ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਲਗਭਗ ਖਨੌਰੀ ਬਾਰਡਰ ਤੇ ਮੋਰਚਾ ਲੱਗੇ ਨੂੰ 192 ਦਿਨ ਆ ਜਿਹੜੇ ਉਹ ਬੀਤ ਚੁੱਕੇ ਨੇ। ਲਗਾਤਾਰ ਇਹ ਮੋਰਚਾ ਵੱਧਦਾ ਜਾ ਰਿਹਾ ਹੈ। ਸੋ ਇਸ ਮੋਰਚੇ ਦੇ ਵਿੱਚ ਜਿਹੜੀ ਹੁਣ ਪਿੱਤ ਪਈ ਹੈ ਕਿ ਲਗਾਤਾਰ 192 ਦਿਨ ਬੀਤਣ ਦੇ ਬਾਵਜੂਦ ਜਿਹੜੇ ਲੋਕ ਇਸ ਅੰਦੋਲਨ ਦੇ ਵਿੱਚ ਲਗਾਤਾਰ ਬੈਠੇ ਨੇ ਡੇਰਾ ਲਾਈ, ਉਹਨਾਂ ਨੇ ਆਪਣਾ ਕਿਤੇ ਵੀ ਸੁਬਾਹ ਜਾਂ ਸ਼ਾਮ ਚੁੱਲ੍ਹਾ ਨਹੀਂ ਤਪਾਇਆ। ਸੋ ਇਹ ਲੰਗਰ ਇੱਥੋਂ ਦੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਆਪਣੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚੋਂ ਸਾਡੀਆਂ ਬੀਬੀਆਂ ਤੇ ਉੱਥੋਂ ਦੇ ਸੇਵਾਦਾਰ ਆਪਣਾ ਲੰਗਰ ਚਲਾ ਰਹੇ ਨੇ, ਜਿਸ ਕਰਕੇ ਇਹ ਪਿੱਤ ਸਾਡੇ ਜਿਹੜਾ ਅੰਦੋਲਨਕਾਰੀਆਂ ਨੇ ਇਹਨਾਂ ਲੰਗਰਾਂ ਨੂੰ ਚੱਲਦੇ ਰੱਖਣ ਲਈ, ਇਹਨਾਂ ਲੰਗਰਾਂ ਦੇ ਵਿੱਚ ਕਿਸੇ ਕਿਸਮ ਦੀ ਘਾਟ ਨਾ ਮਹਿਸੂਸ ਹੋਵੇ ਤੇ ਲਗਾਤਾਰ ਇਹ ਲੰਗਰਾਂ ਦੇ ਵਿੱਚ ਸਾਡਾ ਜਿਹੜਾ ਰਾਸ਼ਨ ਆ ਰਿਹਾ ਹੈ, ਉਹ ਰਾਸ਼ਨ ਦੇ ਵਿੱਚ ਜਿੰਨਾ ਸਾਨੂੰ ਲੰਗਰ ਦੇ ਵਿੱਚ ਲੋੜ ਆ ਜਿਹੜੀ ਚੀਜ਼ ਦੀ, ਉਹ ਹਰ ਚੀਜ਼ ਸਾਡੇ ਕਿਸੇ ਲਗਾਤਾਰ ਜ਼ਿਲ੍ਹੇ ਵੱਲੋਂ, ਕਿਸੇ ਬਲਾਕ ਵੱਲੋਂ, ਕਿਸੇ ਪਿੰਡ ਵੱਲੋਂ ਲਗਾਤਾਰ ਜਿਹੜਾ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਰਾਸ਼ਨ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਅੱਜ ਪਿੰਡ ਕਿਹੜਾ ਪਿੰਡ ਹੈ?
ਪਿੰਡ ਮੱਲਾ ਜੀ।
ਪਿੰਡ ਮੱਲਾ, ਬਲਾਕ ਬਾਜਾਖਾਨਾ ਤੇ ਜ਼ਿਲ੍ਹਾ ਫਰੀਦਕੋਟ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਆਪਣੇ ਇਲਾਕੇ ਦੇ ਵਿੱਚੋਂ ਲਗਾਤਾਰ ਜਿਹੜਾ ਲੰਗਰ ਦੀ ਸੇਵਾ ਵਾਸਤੇ ਆਪਣਾ ਰਾਸ਼ਨ ਜਿਹੜਾ ਆ ਰਿਹਾ, ਜਿਹੜੇ ਪਿੰਡ ਦੇ ਵਿੱਚੋਂ ਸਾਡੇ ਪਰਿਵਾਰਾਂ ਨੇ ਆਪਣਾ ਇਹ ਰਾਸ਼ਨ ਇਕੱਠਾ ਕਰਕੇ ਦਿੱਤਾ ਹੈ ਸਾਡੇ ਇਸ ਖਨੌਰੀ ਬਾਰਡਰ ਦੀ ਕਮੇਟੀ ਵੱਲੋਂ, ਤੇ ਜਿਹੜੇ ਸੇਵਾਦਾਰਾਂ ਨੇ ਲੈ ਕੇ ਆਂਦਾ ਹੈ, ਇਸ ਖਨੌਰੀ ਬਾਰਡਰ ਦੀ ਕਮੇਟੀ ਵੱਲੋਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ।
ਬਲਾਕ ਬਾਜਾਖਾਨਾ।
ਜੀ ਆਇਆਂ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।